ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਾਰੇ ਦੋਸਤਾਂ ਦਾ ਤੁਹਾਡੇ ਆਪਣੇ ਚੈਨਲ Parm Physical Education ਤੇ ਸਵਾਗਤ ਹੈ। ਤੇ ਦੋਸਤੋ, ਅੱਜ PSTET 2024 ਲਈ ਬਹੁਤ ਵੱਡੀ ਅਪਡੇਟ ਹੈ। ਜਿੰਨਾ ਵੀ ਮੇਰੇ ਦੋਸਤਾਂ ਨੇ PSTET 2024 paper ਦਿੱਤਾ ਹੈ ਤੇ ਬਹੁਤ ਬੇਸਬਰੀ ਨਾਲ ਉਹ ਉਸ ਦੀ final answer key, official answer key ਦਾ ਇੰਤਜ਼ਾਰ ਕਰ ਰਹੇ ਸੀ ਤੇ ਉਹ ਅੱਜ ਮਤਲਬ ਕਿ ਇੰਤਜ਼ਾਰ ਉਹਨਾਂ ਦਾ ਖਤਮ ਹੋਇਆ। ਤੇ ਇਸ ਬਾਰੇ ਇਹ ਸ਼ਾਰਟ ਵੀਡੀਓ ਹੈ ਤੁਹਾਨੂੰ ਇਨਫੋਰਮੇਸ਼ਨ ਦੇਣ ਲਈ ਕਿ ਜੋ ਫਾਈਨਲ ਆਨਸਰ ਕੀ ਹੈ, ਜੋ ਆਫੀਸ਼ੀਅਲ ਆਨਸਰ ਕੀ ਹੈ, ਉਹ ਆ ਚੁੱਕੀ ਹੈ। ਜਿਵੇਂ ਕਿ ਅਸੀਂ ਪੇਪਰ ਤੋਂ ਬਾਅਦ ਜੋ ਅਸੀਂ ਇੱਕ ਆਨਸਰ ਕੀ ਬਣਾਈ ਸੀਗੀ, ਐਕਸਪੈਕਟਡ ਆਨਸਰ ਕੀ ਬਣਾਈ ਸੀ, ਉਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀ ਕਿ ਜੋ ਇਹਦੀ ਆਫੀਸ਼ੀਅਲ ਆਨਸਰ ਕੀ ਆ ਉਹ 10 ਤੋਂ 12 13 ਦਸੰਬਰ ਦੇ ਵਿਚਕਾਰ ਆ ਜਾਏਗੀ। ਤੇ ਦੋਸਤੋ, ਇੰਝ ਹੀ ਹੋਇਆ। ਅੱਜ ਹੈ 10 ਦਸੰਬਰ ਤੇ ਸਾਡੇ ਦੱਸੇ ਮੁਤਾਬਕ, ਸਾਡੇ ਅੰਦਾਜ਼ੇ ਮੁਤਾਬਕ ਆਨਸਰ ਕੀ ਅੱਜ 10 ਦਸੰਬਰ ਨੂੰ ਸ਼ਾਮ ਅਪਲੋਡ ਕਰ ਦਿੱਤੀ ਗਈ ਹੈ। ਤੁਸੀਂ ਆਪਣੇ ਮੋਬਾਈਲ ਨੰਬਰ ਅਤੇ ਪਾਸਵਰਡ ਨੂੰ ਮਤਲਬ ਕਿ ਐਂਟਰ ਕਰਕੇ ਆਪਦੀ ਆਨਸਰ ਕੀ ਦੇਖ ਸਕਦੇ ਹੋ। ਜਿਵੇਂ ਕਿ ਤੁਹਾਨੂੰ ਦੋਸਤੋ ਪਤਾ ਹੀ ਹੈ, ਇਹ ਜੋ ਆਫੀਸ਼ੀਅਲ ਵੈਬਸਾਈਟ ਹੈ ਪੰਜਾਬ ਸਟੇਟ ਟੀਚਰ ਐਲੀਜੀਬਿਲਟੀ ਟੈਸਟ ਦੀ, ਇੱਥੇ ਤੁਸੀਂ ਆਪਦਾ ਮੋਬਾਈਲ ਨੰਬਰ ਭਰੋਗੇ ਤੇ ਇੱਥੇ ਤੁਸੀਂ ਪਾਸਵਰਡ ਜਿਹੜਾ ਤੁਹਾਨੂੰ ਮਿਲਿਆ ਹੈ ਉਹ ਭਰੋਗੇ। ਤੇ ਉਸ ਤੋਂ ਬਾਅਦ ਜਿਹੜਾ ਤੁਹਾਡਾ ਇੰਟਰਫੇਸ ਖੁੱਲੂਗਾ ਅਗਲਾ, ਇਸ ਤਰ੍ਹਾਂ ਦਾ ਇੰਟਰਫੇਸ ਖੁੱਲੂਗਾ ਤੁਹਾਡਾ, ਠੀਕ ਹੈ। ਤੇ ਇਹਦੇ ਵਿੱਚ ਤੁਸੀਂ ਦੇਖੋਗੇ ਇਹ ਜੋ ਹੈ, ਇਹਦੇ ਵਿੱਚ ਤੁਹਾਡੀ ਐਪਲੀਕੇਸ਼ਨ ਜੋ ਮਤਲਬ ਕਿ ਤੁਸੀਂ ਫਿਲ ਕੀਤੀ ਸੀਗੀ ਉਹ ਹੋਵੇਗੀ ਆਹ ਵਾਲੀ। ਇੱਥੇ ਤੁਹਾਡੀ ਡਿਟੇਲ ਨਿਕਲੀ ਆਊਗੀ ਜਿਹੜੀ ਐਪਲੀਕੇਸ਼ਨ ਭਰਨ ਲਈ ਤੁਸੀਂ ਸਾਰਾ ਡਾਟਾ ਫਿਲ ਕੀਤਾ ਸੀ। ਇੱਥੇ OMR sheet ਮਿਲ ਜਾਏਗੀ ਤੁਹਾਡੀ ਤੇ ਜੇ ਇੱਥੇ ਕਲਿੱਕ ਕਰੋਗੇ ਤਾਂ ਤੁਹਾਡੀ OMR sheet ਜਿਹੜੀ ਉਹ ਮਿਲ ਜਾਏਗੀ। ਤੇ ਇਸ ਤਰ੍ਹਾਂ ਦੇ ਜਿਹੜਾ ਇੰਟਰਫੇਸ ਤੁਹਾਨੂੰ ਦੇਖਣ ਨੂੰ ਮਿਲੇਗਾ ਦੋਸਤੋ, ਆਹ ਵਾਲਾ ਇੰਟਰਫੇਸ ਤੁਹਾਡਾ ਆ ਜਾਏਗਾ। ਸਬਜੈਕਟ ਕਿਹੜਾ ਹੈ ਉਹ ਵੀ ਆ ਜਾਏਗਾ ਤੇ ਇਹਦੇ ਵਿੱਚ ਫਿਜ਼ੀਕਲ ਐਜੂਕੇਸ਼ਨ ਪੇਪਰ 2 ਹੈ, ਸੈੱਟ ਕਿਹੜਾ ਆਇਆ ਸੀ ਉਹ ਵੀ ਆ ਜਾਏਗਾ। ਤੇ ਜੇਕਰ ਇੱਥੇ ਕਲਿੱਕ ਕਰੋਗੇ ਤਾਂ ਤੁਹਾਡੀ OMR sheet ਹੈ ਤੇ ਇੱਥੇ ਆਨਸਰ ਕੀ ਆਏਗੀ, ਠੀਕ ਹੈ। ਤੇ ਤੁਸੀਂ ਆਪਦੀ OMR sheet ਤੇ ਆਨਸਰ ਕੀ ਨੂੰ ਮੈਚ ਕਰਕੇ ਆਪਦੇ ਨੰਬਰ ਦੇਖ ਸਕਦੇ ਹੋ ਦੋਸਤੋ। ਨੈਕਸਟ ਜਿਹੜਾ ਪੇਜ ਖੁੱਲੂਗਾ ਉਹ ਇਸ ਤਰ੍ਹਾਂ ਦਾ ਖੁੱਲੂਗਾ। ਆਹ ਤੁਹਾਡੇ ਜਿਵੇਂ ਡਿਟੇਲ ਆ ਜਾਏਗੀ ਇੱਥੇ। ਇਹ ਮੇਰੇ ਇੱਕ ਦੋਸਤ ਦੀ ਹੈ ਤੇ ਕੁਛ ਹਾਈਡ ਕੀਤੇ ਹੋਏ ਉਹਨੇ ਇਨਫੋਰਮੇਸ਼ਨ। ਇਸ ਤਰ੍ਹਾਂ ਦਾ ਇੰਟਰਫੇਸ, ਇਹ ਤੁਹਾਡੀ ਕੀ ਆ ਜਿਹੜੇ ਐਪਲੀਕੇਸ਼ਨ ਫਿਲ ਕੀਤੀ ਆ ਉਹਦੀ ਡਿਟੇਲ ਆਵੇਗੀ। ਤੇ ਇਸ ਤੋਂ ਬਾਅਦ ਇਸ ਤਰੀਕੇ ਨਾਲ ਤੁਹਾਡੀ ਜੋ ਹੈ ਅੱਗੇ ਪ੍ਰੋਸੀਜਰ OMR sheet ਤੁਹਾਨੂੰ ਮਿਲ ਜਾਏਗੀ। ਜਿਹੜੇ ਤੁਸੀਂ ਆਪਸ਼ਨ ਲਗਾਏ ਆ ਉਹ ਦੇਖ ਸਕਦੇ ਹੋ, ਸੈੱਟ ਨੰਬਰ ਦੇਖ ਸਕਦੇ ਹੋ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਆਪਦੀ ਆਨਸਰ ਕੀ ਚੈੱਕ ਕਰ ਸਕਦੇ ਹੋ ਦੋਸਤੋ। ਤੇ ਸਾਰੇ ਹੀ ਮੇਰੇ ਦੋਸਤ ਆਪਦਾ ਪਾਸਵਰਡ ਤੇ ਮੋਬਾਈਲ ਨੰਬਰ ਫਿਲ ਕਰਕੇ ਆਪਦੀ ਆਨਸਰ ਕੀ ਡਾਊਨਲੋਡ ਕਰ ਸਕਦੇ ਹੋ ਤੇ ਚੈੱਕ ਕਰ ਸਕਦੇ ਹੋ। ਤੇ ਫਿਜ਼ੀਕਲ ਐਜੂਕੇਸ਼ਨ ਦੀ ਪੇਪਰ 2 ਦੀ ਤਿਆਰੀ ਕਰਨ ਲਈ ਅਤੇ PSTET ਜਾਂ ਅਦਰ ਪੋਸਟਾਂ ਲਈ, ਜੋ ਵੀ ਮਾਸਟਰ ਕੇਡਰ ਅਪਕਮਿੰਗ ਪੋਸਟਾਂ ਲਈ ਅਪਡੇਟ ਲੈਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਤੇ ਅੱਜ ਦੀ ਵੀਡੀਓ ਸ਼ਾਰਟ ਵੀਡੀਓ ਜਲਦੀ 'ਚ ਇਸੇ ਕਰਕੇ ਬਣਾਈ ਤਾਂ ਕਿ ਮੇਰੇ ਸਾਰੇ ਦੋਸਤਾਂ ਨੂੰ ਪਤਾ ਲੱਗ ਜੇ ਕਿ ਆਨਸਰ ਕੀ ਆਊਟ ਹੋ ਚੁੱਕੀ ਹੈ ਤੇ ਤੁਸੀਂ ਉਹ ਆਨਸਰ ਕੀ ਦੇਖ ਸਕਦੇ ਹੋ। ਤੇ ਇਸ ਆਨਸਰ ਕੀ ਨੂੰ ਫਾਈਂਡ ਆਊਟ ਕਰਨ ਲਈ ਮੈਂ ਜੋ ਅਫੀਸ਼ੀਅਲ ਸਾਈਟ ਹੈ, ਉਹ ਵੀ ਮੈਂ ਆਪਦੀ ਡਿਸਕ੍ਰਿਪਸ਼ਨ 'ਚ ਲਿਖ ਦੂੰਗਾ ਤੇ ਉਹ ਤੁਸੀਂ ਸਾਈਟ ਸਿੱਧੀ ਡਿਸਕ੍ਰਿਪਸ਼ਨ 'ਤੇ ਸਾਈਟ ਤੋਂ ਕਲਿੱਕ ਕਰਕੇ ਆਪਦੀ ਆਨਸਰ ਕੀ ਚੈੱਕ ਕਰ ਸਕਦੇ ਹੋ, ਡਾਊਨਲੋਡ ਕਰ ਸਕਦੇ ਹੋ ਦੋਸਤੋ। ਤੇ ਜਲਦੀ ਆਪਦੀ ਆਨਸਰ ਕੀ ਚੈੱਕ ਕਰੋ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ ਤੁਹਾਡਾ। ਤੇ ਦੋਸਤੋ, ਇੱਕ ਇਹਦੇ ਨਾਲ ਇਹ ਵੀ ਇਨਫੋਰਮੇਸ਼ਨ ਮੈਂ ਦੇਣਾ ਚਾਹਾਂਗਾ ਕਿ ਹੁਣ PSTET ਦੇ ਰਿਜ਼ਲਟ ਤੋਂ ਬਾਅਦ ਅਸੀਂ ਮਾਸਟਰ ਕੇਡਰ ਫਿਜ਼ੀਕਲ ਐਜੂਕੇਸ਼ਨ ਦੀ ਤਿਆਰੀ ਇਸੇ ਚੈਨਲ 'ਤੇ ਕਰਵਾਵਾਂਗੇ, topic wise, sequence wise, detail ਔਰ MCQ wise. ਜਿਹੜੇ ਵੀ ਮੇਰੇ ਦੋਸਤ ਅੱਗੇ ਮਾਸਟਰ ਕੇਡਰ, PTI ਦੀ ਜਾਂ ਲੈਕਚਰਰ ਦੀ ਤਿਆਰੀ ਕਰਨਾ ਚਾਹੁੰਦੇ ਹਨ ਫਿਜ਼ੀਕਲ ਐਜੂਕੇਸ਼ਨ ਦੀ, ਉਹ ਸਾਡੇ ਚੈਨਲ ਨੂੰ ਜੁੜ ਸਕਦੇ ਆ, ਸਾਨੂੰ ਸਬਸਕ੍ਰਾਈਬ ਕਰ ਸਕਦੇ ਚੈਨਲ ਨੂੰ ਅਤੇ ਸਾਡੇ ਨਾਲ ਕਲਾਸਾਂ ਲਾ ਸਕਦੇ ਆ ਅਤੇ ਇਸ ਸਫ਼ਰ 'ਚ ਸਾਡੇ ਨਾਲ ਅੱਗੇ ਜਾ ਸਕਦੇ ਆ। ਔਰ ਮੈਂ ਉਮੀਦ ਕਰਦਾ ਕਿ ਜਿਹੜਾ ਮੇਰਾ ਸਟੱਡੀ ਮੈਥਡ ਆ ਔਰ ਤੁਹਾਡੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲੂਗਾ ਅਤੇ ਤੁਹਾਨੂੰ ਇਹ ਵਧੀਆ ਲੱਗਿਆ ਹੋਊਗਾ। ਅਤੇ ਦੋਸਤੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜਿਹੜੇ ਜਿਹੜੇ ਮੇਰੇ ਦੋਸਤ, ਮੇਰੀਆਂ ਭੈਣਾਂ ਮੇਰੇ ਚੈਨਲ ਤੋਂ ਫਿਜ਼ੀਕਲ ਐਜੂਕੇਸ਼ਨ ਦੀ ਤਿਆਰੀ ਕਰਨਾ ਚਾਹੁੰਦੇ ਹਨ ਅਤੇ ਸਾਡਾ ਸਾਥ ਦੇਣਾ ਚਾਹੁੰਦੇ, ਸਾਡੀ ਮੋਟੀਵੇਸ਼ਨ ਵਧਾਉਣਾ ਚਾਹੁੰਦੇ ਹਨ ਦੋਸਤੋ। ਅਤੇ ਅੱਜ ਤੁਸੀਂ ਇਹ ਆਨਸਰ ਕੀ ਚੈੱਕ ਕਰੋ ਫਸਟਲੀ ਅਤੇ ਮੈਨੂੰ ਆਪਦਾ ਸਕੋਰ ਦੱਸੋ। ਜਿਹੜੇ ਜਿਹੜੇ ਕੈਂਡੀਡੇਟਸ ਪਾਸ ਹੋਏ, ਉਹਨਾਂ ਨੂੰ ਬਹੁਤ ਬਹੁਤ ਵਧਾਈ, ਲੱਖ ਲੱਖ ਮੁਬਾਰਕਾਂ। ਉਹ ਇੱਕ ਸਟੈਪ ਕਲੀਅਰ ਕਰ ਚੁੱਕੇ ਨੇ ਅਤੇ ਅੱਗੇ ਮਾਸਟਰ ਕੇਡਰ ਦੀ ਤਿਆਰੀ ਕਰਨਗੇ। ਅਤੇ ਜਿਹੜੇ ਮੇਰੇ ਦੋਸਤ ਕੋਈ 2-4 ਨੰਬਰਾਂ ਤੋਂ ਰਹਿ ਗਏ ਆ, ਉਮੀਦ ਨਹੀਂ ਹਾਰਨੀ, PSTET ਅਗਲੇ ਸਾਲ ਆਊਗਾ। ਆਪਣੀ ਹੋਰ ਮਿਹਨਤ ਨੂੰ ਜਾਰੀ ਰੱਖੋ, ਕੰਟੀਨਿਊ ਸਾਡੇ ਚੈਨਲ 'ਤੇ ਜੁੜੇ ਰਹੋ ਤਾਂ ਕਿ ਅਸੀਂ PSTET ਦੀ ਜੋ ਤਿਆਰੀ ਹੈ ਲਗਾਤਾਰ ਕਰਵਾਉਂਦੇ ਹਾਂ, ਮਾਸਟਰ ਕੇਡਰ ਦੀ ਤਿਆਰੀ ਕਰਾਂਗੇ ਤਾਂ ਕਿ ਤੁਹਾਡੀ ਤਿਆਰੀ ਬੈਸਟ ਹੋ ਸਕੇ। ਅਤੇ ਦੋਸਤੋ, ਅੱਜ ਦੀ ਸ਼ਾਰਟ ਵੀਡੀਓ ਸਿਰਫ ਇਸੇ ਕਰਕੇ ਸੀ ਕਿ ਤੁਹਾਨੂੰ ਦੱਸ ਸਕਾਂ ਕਿ PSTET ਦੀ ਆਨਸਰ ਕੀ 2024 ਦੀ ਆਊਟ ਹੋ ਚੁੱਕੀ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਦੋਸਤੋ, ਮਿਲਦੇ ਹਾਂ, ਧੰਨਵਾਦ, ਗੁੱਡ ਲੱਕ।